ਹਨੀਮੂਨ ਤੇ ਗਈ ਪਤਨੀ ਨੇ ਆਪਣੇ ਅਮੀਰ ਪਤੀ ਦਾ ਕੀਤਾ ਕਤਲ ਯੂਪੀ ਦੇ ਵਿੱਚ ਪਤਨੀ ਨੇ ਕੀਤਾ ਸਰੰਡਰ ਇਨਹ ਹਮਲਾਵਰ ਵੀ ਹੋਈ ਗ੍ਰਿਫਤਾਰ ਪੁਲਿਸ ਨੇ ਕੀਤੇ ਵੱਡੇ ਖੁਲਾਸੇ ਵਿਆਹ ਮਗਰੋਂ ਆਪਣੀ ਪਤਨੀ ਨਾਲ ਹਨੀਮੂਨ ਲਈ ਮੇਘਾਲਿਆ ਗਏ ਇੰਦੌਰ ਦੇ ਨੌਜਵਾਨ ਨੂੰ ਉਸਦੀ ਹੀ ਪਤਨੀ ਨੇ ਮੌਤ ਦੇ ਘਾਟ ਉਤਾਰ ਦਿੱਤਾ ਇਸ ਕੰਮ ਲਈ ਪਤਨੀ ਨੇ ਕਿਰਾਏ ਤੇ ਚਾਰ ਕਾਤਲਾਂ ਦੀ ਮਦਦ ਲਈ ਦਾਜ਼ੀਏ ਕਿ ਜੋੜੇ ਨੇ 11 ਮਈ ਨੂੰ ਵਿਆਹ ਕਰਵਾਇਆ ਸੀ ਅਤੇ 21 ਮਈ ਨੂੰ ਉਹ ਹਨੀਮੂਨ ਲਈ ਮੇਘਾਲਿਆ ਦੀ ਰਾਜਸਥਾਨੀ ਸ਼ਿਲਾਂਗ ਪਹੁੰਚੇ ਇਸ ਮਗਰੋਂ ਇਹ ਜੋੜਾ ਲਾਪਤਾ ਹੋ ਗਿਆ ਸੀ ਪਰ ਜਿਵੇਂ ਹੀ ਭਾਲ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਦੌਰਾਨ ਵੱਡਾ ਖੁਲਾਸਾ ਹੋਇਆ ਹੈ ਜਿਸ ਦੇ ਵਿੱਚ ਪਤਾ ਲੱਗੇ ਕਿ ਪਤਨੀ ਦੇ ਵੱਲੋਂ ਹੀ ਆਪਣੇ ਪਤੀ ਨੂੰ ਚਾਰ ਮੁੰਡਿਆਂ ਦੇ ਨਾਲ ਰਲ ਕੇ ਮੌਤ ਦੇ ਘਾਟ ਉਤਾਰਿਆ ਗਿਆ ਤਾਂ ਚਾਰ ਕਾਤਲਾਂ ਦੀ ਮਦਦ ਲਈ ਕਿਰਾਏ ਤੇ ਲਿਆ ਸੀ ਉਹਨਾਂ ਨੂੰ ਤਾਂ ਸੋਨਮ ਨਾਂ ਦੀ ਇਹ ਪਤਨੀ ਜਿਸ ਨੇ ਖੁਦ ਯੂਪੀ ਦੇ ਵਿੱਚ ਆਤਮ ਸਮਰਪਣ ਵੀ ਕਰ ਦਿੱਤਾ ਤਾਂ ਮੇਘਾਲਿਆ ਦੇ ਡਾਇਰੈਕਟਰ ਜਨਰਲ ਆਫ ਪੁਲਿਸ 아이 ਨੋਗਰਾੰਗ ਨੇ ਕਿਹਾ ਕਿੰਨ ਦੌਰ ਦੇ ਰਾਜਾ ਲਗੁਵਰਸ਼ੀ ਨੂੰ ਮੇਗਾਲਿਆ ਦੇ ਵਿੱਚ ਉਸਦੀ ਹੀ ਪਤਨੀ ਨੇ ਕਾਤਲਾਂ ਨੂੰ ਕਿਰਾਏ ਤੇ ਲੈ ਕੇ ਮਰਵਾ ਦਿੱਤਾ ਡੀਜੀਪੀ ਨੇ ਕਿਹਾ ਕਿ ਰਾਜਾ ਦੀ ਪਤਨੀ ਸੋਨਮ ਨੇ ਉੱਤਰ ਪ੍ਰਦੇਸ਼ ਦੇ ਗਾਜ਼ੀਪੁਰ ਦੇ ਵਿੱਚ ਪੁਲਿਸ ਸਾਹਮਣੇ ਆਤਮ ਸਮਰਪਣ ਕੀਤਾ ਜਦਕਿ ਤਿੰਨ ਹੋਰ ਹਮਲਾਵਰਾਂ ਨੂੰ ਛਾਪੇਮਾਰੀ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਸੋਨਮ ਨੇ ਉੱਤਰ ਪ੍ਰਦੇਸ਼ ਦੇ ਨੰਦਗੰਜ ਪੁਲਿਸ ਸਟੇਸ਼ਨ ਦੇ ਵਿੱਚ ਆਤਮ ਸਮਰਪਣ ਕੀਤਾ ਤੇ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਡੀਜੀਪੀ ਨੇ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਨੇ ਖੁਲਾਸਾ ਕੀਤਾ ਕਿ ਸੋਨਮ ਨੇ ਅਗੂ ਵਰਸ਼ੀ ਨੂੰ ਮਾਰਨ ਲਈ ਉਹਨਾਂ ਨੂੰ ਕਿਰਾਏ ਤੇ ਲਿਆ ਸੀ ਉਹਨਾਂ ਕੇਹਾ ਮੱਧ ਪ੍ਰਦੇਸ਼ ਦੇ ਵਿੱਚ ਅਪਰਾਧ ਦੇ ਵਿੱਚ ਸ਼ਾਮਿਲ ਕੁਝ ਹੋਰ ਲੋਕਾਂ ਨੂੰ ਫੜਨ ਲਈ ਕਾਰਵਾਈ ਅਜੇ ਵੀ ਜਾਰੀ ਹੈ ਤਾਂ ਮੇਘਾਲਿਆ ਦੇ ਮੁੱਖ ਮੰਤਰੀ ਕੋਨਰਾਡ ਕੇ ਸੰਘਮਾ ਨੇ ਰਾਜ ਅਤੇ ਦੇਸ਼ ਨੂੰ ਹਿਲਾ ਦੇਣ ਵਾਲੇ ਮਾਮਲੇ ਨੂੰ ਹੱਲ ਕਰਨ ਲਈ ਪੁਲਿਸ ਦੀ ਪ੍ਰਸ਼ੰਸਾ ਕੀਤੀ ਉਹਨਾਂ ਨੇ ਐਕਸ ਤੇ ਪੋਸਟ ਕੀਤਾ ਤੇ ਜਾਣਕਾਰੀ ਦਿੱਤੀ ਤੇ ਕਿਹਾ 7 ਦਿਨਾਂ ਦੇ ਅੰਦਰ ਮੇਘਾਲਿਆ ਪੁਲਿਸ ਨੇ ਕਾਰੋਬਾਰੀ ਰਾਜਾ ਕਤਲ ਕੇਸ ਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਮਧ ਪ੍ਰਦੇਸ਼ ਦੇ ਤਿੰਨ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰਤ ਨੇ ਆਤਮ ਸਮਰਪਣ ਕੀਤਾ ਤੇ ਇੱਕ ਹੋਰ ਹਮਲਾਵਰ ਨੂੰ ਫੜਨ ਲਈ ਭਾਲ ਅਜੇ ਵੀ ਜਾਰੀ ਹੈ ਤਾਂ ਅਖੀਰਕਾਰ ਪਤਨੀ ਦੇ ਵੱਲੋਂ ਇਹ ਕਦਮ ਕਿਉਂ ਚੁੱਕਿਆ ਗਿਆ ਇਹ ਅਜੇ ਜਾਣਕਾਰੀ ਸਾਹਮਣੇ ਨਹੀਂ ਆਈ ਪਰ ਫਿਲਹਾਲ ਜਿਹੜੇ ਕਿ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਔਰ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਹਨ ਸਬਸਕ੍ਰਾਈਬ ਕਰੋ ਚਰਦੀਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ